ਸੰਤਾ ਮਹਾਂਪੁਰਸ਼ਾ ਨਾ ਇਸ ਤਾ ਹੈ ਨਹੀਂ ਇਸ ਤਾ ਪਿੱਛੇ ਆ ਉਹ ਬੰਦੇ ਮਰਿਆਦਾ ਦੱਸਣ ਜਿਨ੍ਹਾਂ ਦੀ ਆਪਦੀ ਨਿਯੁਕਤੀ ਵੇਲੇ ਮਰਿਆਦਾ ਬੰਦ ਹੋਈ ਪੰਗ ਹੋਈ ਸੀ ਹਜੇ ਤੱਕ ਉਹ ਪ੍ਰਮਾਣ ਪੱਤਰ ਲੈਣਦੇ ਫਿਰਦੇ ਨੇ ਸਾਨੂੰ ਮੰਨ ਲੋ ਦਵਾਰੇ ਬੰਦ ਲੈਨੇ ਆ ਪਾਗ ਇਹ ਆ ਦਸਤਾਰ ਦਵਾਰੇ ਸੇ ਲੈਨੇ ਆ ਉਦੋਂ ਉਦੋਂ ਫਿਰ ਉਦੋਂ ਮਰਿਆਦਾ ਕਿੱਤੀ ਸੀ ਜਦੋਂ ਦੁਪਹਿਰ ਦੇ 2 ਵਜੇ ਗਏ ਸੀ ਤਖਤ ਸਾਹਿਬ ਅਕਾਲ ਤਖਤ ਸਾਹਿਬ ਦੀ ਜਿਹੜੀ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਜਿਹੜੀ ਉਹ ਬਹੁਤ ਵੱਡੀ ਪਦਵੀ ਆ ਉਹ ਉੱਤੇ ਜਿਹੜੇ ਬੈਠਣ ਵਾਲੇ ਨੇ ਉਹਨਾਂ ਦੀ ਗੱਲ ਕਰ ਦੰਦੇ ਪਦਵੀ ਤਾਂ ਹਮੇਸ਼ਾ ਸਤਕਾਰ ਰਹੂਗਾ ਹਮੇਸ਼ਾ ਉਹ ਕਿਉਂਕਿ ਪੋਲੀਟੀਕਲ ਲੋਕਾਂ ਦੁਆਰਾ ਉਹ ਪੁਆਇੰਟਡ ਨੇ ਉਹ ਬਸ ਉਹਨਾਂ ਦੇ ਹੱਕ ਚ ਬੋਲੀ ਜਾਣਗੇ ਆਹੀ ਚੀਜ਼ ਗਲਤ ਗੋਲਕਾਂ ਦੀ ਗੱਲ ਕਰਦੇ ਆਂ ਕਹਿੰਦੇ ਕੋਈ ਸਬੂਤ ਦਿਓ ਗੋਲਕਾਂ ਦੇ ਪੈਸੇ ਮਿਸੂ ਹੁੰਦੇ ਨੇ ਮੈਨੂੰ ਸਬੂਤ ਦੇਣ ਦੀ ਕੀ ਲੋੜ ਹੈ ਜੀ 2 ਦਸੰਬਰ ਨੂੰ ਜਦੋਂ ਸੁਖਵੀਰ ਬਾਦਲ ਨੂੰ ਉੱਥੇ ਬੁਲਾਇਆ ਸੀ ਕਲ ਤੱਕ ਸਾਹ ਤੇ ਉਸ ਵੇਲੇ ਦੇ ਜਿਹੜੇ ਜੱਜਦਾਰ ਸੀ ਉਹਨਾਂ ਨੇ ਪੁੱਛਿਆ ਸੀਗਾ ਗੋਲਕ ਦੇ ਪੈਸੇ ਨਾਲ ਇਸ਼ਤਿਹਾਰ ਸਪਾਏ ਸੀ ਹਾਂਜੀ 90 ਲੱਖ ਰੁਪਏ ਪੈਸੇ ਮੋੜੋ ਫਿਰ ਮੋੜ ਦਾਂਗੇ ਜੀ ਆ ਫਲਾਨਾ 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 ਮੋੜਨਗੇ ਠੀਕ ਹੈ ਜੀ ਉਹ ਕੀ ਸੀ ਫਿਰ ਜੀ ਉਹ ਕਿੱਥੋਂ ਆਏ ਸੀ ਪੈਸੇ ਗੋਲਕਾਂ ਚ ਸਬੂਤ ਮੰਗੇ ਹੁੰਦੇ ਮੈਂ ਤਾਂ ਤੁਸੀਂ ਆਪਦੇ ਹੀ ਫੈਸਲੇ ਦੇਖ ਲਓ ਪਹਿਲਾਂ ਅਸੀਂ ਤਾਂ ਨਮਾਨੇ ਆ ਜੀ ਅਸੀਂ ਤਾਂ ਗੁਰੂ ਸਾਹਿਬ ਦੇ ਚਰਨਾਂ ਦੀ ਧੂੜ ਦਾ ਤਣਕਾ ਵੀ ਨਹੀਂ ਹੈਗੇ ਪਰ ਘਟੋ ਘਟ ਤੁਸੀਂ ਤਾਂ ਨਾ ਮਾਲਕ ਬਣ ਕੇ ਬੈਠੋ ਨਾ ਅਸੀਂ ਚਲਾਇਦੇ ਹੁੰਨੇ ਅਸੀਂ ਕਰਦੇ ਹੁੰਨੇ ਮੈਂ ਤਾਂ ਪਾਰਲੀਮੈਂਟ 'ਚ ਵੀ ਇਹ ਗੱਲ ਬੋਲੀ ਸੀਗੀ ਕਿ ਜੇਬਾਂ 'ਚੋਂ ਨਿਕਲਦੇ ਆ ਜਥੇਦਾਰ ਜਿਹਨੂੰ ਮਰਜ਼ੀ ਮਾਫ਼ ਕਰ ਦਿਓ ਜਿਹਦੀ ਮਰਜ਼ੀ ਮਾਫ਼ੀ ਕੈਨਸਲ ਕਰ ਦਿਓ ਇਹ ਐਂ ਚੱਲਦੇ ਆ ਮੈਂ ਤਾਂ ਬੋਲਦਾ ਮੈਂ ਆਮ ਬੰਦੇ ਦੀ ਆਵਾਜ਼ ਬੋਲਦਾ ਮੈਂ ਕੋਈ ਮੁੱਖ ਮੰਤਰੀ ਜਾਂ ਕੋਈ ਮੈਂ ਕੋਈ ਕਿਸੇ ਅਹੁਦੇ ਵੱਲੋਂ ਨਹੀਂ ਬੋਲਦਾ ਮੈਂ ਆਮ ਲੋਕਾਂ ਦੀ ਆਵਾਜ਼ ਬੋਲਦਾ ਵੀ ਅਰੇ ਐਂ ਕਰੀ ਜਾਂਦੇ ਨੇ ਯਾਰ ਚਲ ਕੋਈ ਨਹੀਂ ਯਾਰ ਪ੍ਰਮਾਤਮਾ ਆਪ ਹੀ ਦੇਖੂ ਆਪਾਂ ਐਂ ਕਹਿ ਦਿੰਦੇ ਆ ਤੇ ਦੇਖੀ ਜਾਂਦਾ ਪ੍ਰਮਾਤਮਾ ਉਹਦੀ ਚੱਕੀ ਚੱਲਦੀ ਥੋੜੀ ਜੀ ਹੌਲੀ ਐ ਪਰ ਪੀਂਦੀ ਬਹੁਤ ਬਰੀਕ ਐ ਉਹ ਦੇਖ ਲਓ ਤੀਹਾਂ ਪੈ ਜਾਮਾ ਚੱਕੀ ਵੀ ਚੱਲੀ ਜਾਂਦੀ ਐ ਹਜੇ ਵੀ ਹਜੇ ਨਹੀਂ ਹੰਕਾਰ ਛੱਡਦੇ ਯਾਰ ਹਜੇ ਵੀ ਹੰਕਾਰ ਐ ਕੋਈ ਗੱਲ ਨਹੀਂ ਕਰੀ ਜਾਣ ਫਿਰ ਆਪਾਂ ਨੇ ਕਿਹਨੇ ਆਪਾਪ ਦੀ ਚੱਲ ਨੇ ਚਲੀ ਜਾਓ ਕਿਸੇ ਨੂੰ ਕੋਈ ਮਾਰਾ ਨਿੰਦਿਆ ਚੁਗਲੀ ਕਰਨੀ ਨਹੀਂ ਕਿਸੇ ਨੂੰ ਕੁਝ ਨਹੀਂ ਕਹਿਣਾ ਕਿ ਭਾਈ ਤੁਸੀਂ ਸਹੀ ਹੋ ਬਸ ਬਾਕੀ ਪਰਮਾਤਮਾ ਲੋਕਾਂ ਦੀ ਗੱਲ ਦਾ ਬੜੇ ਇਲਜ਼ਾਮ ਲਾਏ ਬੜਾ ਪਤਾ ਨਹੀਂ ਕੀ ਕੀ ਕੀਤਾ ਤਰਨਤਨ ਦੇ ਲੋਕਾਂ ਨੇ ਭਾਈ ਦੱਸਦਾ ਹੁਣ ਲੋਕਾਂ ਦੀ ਗੱਲ ਨਹੀਂ ਮੰਨਦੇ ਕਹਿੰਦੇ ਲੋ ਤਰਨਤਨ ਦੇ ਲੋਕ ਗਲਤ ਨੇ ਲੈ ਜੇ ਇਹਨਾਂ ਨੂੰ ਗੋਟਾਂ ਪਾਦਣ ਲੋਕ ਸਹੀ ਨੇ ਜੇ ਕਿਸੇ ਹੋਰ ਨੂੰ ਪਾਦਣ ਫਿਰ ਲੋ ਗਲਤ ਨੇ ਕਮਾਲ ਹੈ ਯਾਰ ਸਿਸ ਕਰਕੇ ਮੈਂ ਦਿਲੋਂ ਸੱਚੇ ਦਿਲੋਂ ਸਾਰੀ ਸਰਕਾਰ ਨੂੰ ਕਿਹਾ ਹੋਇਆ ਹੋਰ ਕੋਈ ਕੰਮ ਨਹੀਂ ਕਰਨਾ ਗੁਰੂ ਸਾਹਿਬ ਨਾਲ ਸੰਬੰਧਿਤ ਜਿੱਥੇ ਵੀ ਕੋਈ ਸਮਾਗਮ ਕੀਰਤਨ ਸਮਾਗਮ ਜਿੱਥੇ ਵੀ ਕੋਈ ਹੋਊਗਾ 25 ਤਰੀਕ ਤੱਕ ਸਾਰੀ ਸਰਕਾਰ ਗੁਰੂ ਸਾਹਿਬ ਦੇ ਚਰਨਾਂ 'ਚ ਬਿਠਾਈ ਹੋਈ ਹੈ ਉਹ ਉੱਥੇ ਬਹਿਣਾ ਬਸ ਜੋ ਮਿਲਦਾ ਉੱਥੋਂ ਮਿਲਦਾ ਹੈ ਉੱਥੇ ਨੂੰ ਦੇ ਨਹੀਂ ਸਕਦੇ